ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਪਲੇਨ ਪੀਸ ਲੈ ਕੇ ਆਏ ਹਾਂ ਜੀ। ਔਰਗੈਂਜ਼ਾ glaass silk ਦੇ ਵਿੱਚ ਪੀਸ ਰਹਿਣਗੇ। ਅੱਜ ਪੀਸ ਰਹਿਣਗੇ ਆਫਰ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣੇ ਪੀਸ ਰਹਿਣ ਵਾਲੇ ਆ। ਇਹਦੇ ਉੱਪਰ ਤੁਸੀਂ ਹੈਂਡ ਵਰਕ, ਥ੍ਰੈਡ ਵਰਕ, ਕਿਸੇ ਤਰ੍ਹਾਂ ਦਾ ਵੀ ਕੋਈ ਡਿਜ਼ਾਈਨਰ ਵਰਕ ਕਰ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਤੇ ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਵੀ ਕਰ ਲਓ ਜੀ, ਠੀਕ ਹੈ ਜੀ। ਜੇਕਰ ਤੁਸੀਂ ਬੈਲ ਆਈਕਨ ਬਟਨ ਪ੍ਰੈਸ ਕਰੋਗੇ ਤਾਂ ਹੀ ਤੁਹਾਨੂੰ ਮੇਰੀ ਵੀਡੀਓ ਦਾ, ਜਿਹੜੀ ਅਸੀਂ ਨਿਊ ਵੀਡੀਓ ਲੈ ਕੇ ਆਉਣੀ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੂਗਾ ਜੀ। ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣੇ ਆ ਜੀ ਅੱਜ ਦੇ। ਲਓ ਚੈੱਕ ਕਰੋ ਜੀ, ਇਹ ਪਿੰਕ ਪਿਆਜੀ ਜਿਹੇ ਕਲਰ ਚ ਆਉਣਗੇ, ਤਿੰਨ ਪੀਸ ਸੇਮ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਅੱਜ ਦੀ ਜਿਹੜੀ ਆਫਰ ਰਹਿਣ ਵਾਲੀ ਹੈ, ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਡੇਢ ਸੌ ਦਾ ਪੈਣਾ, ਦੋ ਪੀਸ ਤਿੰਨ ਸੌ ਦੇ ਪੈਣੇ ਆ ਜੀ, ਠੀਕ ਹੈ। ਜੇਕਰ ਤੁਸੀਂ ਚਾਰ ਪੀਸ ਲਓਗੇ ਤਾਂ ਤੁਹਾਨੂੰ ਦੋ ਪੀਸ ਢਾਈ ਸੌ ਦੇ ਪੈਣੇ ਆ ਤੇ ਪੰਜ ਸੌ ਦੇ ਚਾਰ ਪੀਸ ਪੈਣੇ ਆ ਜੀ, ਠੀਕ ਹੈ ਜੀ। ਪੰਜ ਸੌ ਦੇ ਵਿੱਚ ਚਾਰ ਪੀਸ ਲੈ ਸਕਦੇ ਹੋ। ਚੈੱਕ ਕਰੋ ਜੀ, ਪਿਆਜੀ ਕਲਰ ਹੈ, ਬੜਾ ਪਿਆਰਾ ਜਿਹਾ ਪਿੰਕਿਸ਼ ਕਲਰ ਦੇ ਵਿੱਚ ਰਹੂਗਾ, ਠੀਕ ਹੈ। ਜੇਕਰ ਤੁਸੀਂ ਚਾਰ ਪੀਸ ਲਓਗੇ, ਸਾਡੇ ਕੋਲੋਂ ਬਾਏ ਕਰੋਗੇ ਤਾਂ ਤੁਹਾਨੂੰ ਪੰਜ ਸੌ ਦੇ ਚਾਰ ਪੀਸ ਪੈਣੇ ਆ। ਅੱਜ ਦੀ ਜਿਹੜੀ ਆਫਰ ਰਹਿਣ ਵਾਲੀ ਇਹਨਾਂ ਪੀਸਾਂ ਦੇ ਉੱਪਰ। ਇਹ ਵਾਲਾ ਚੈੱਕ ਕਰੋ ਜੀ, ਸਕਿਨ ਜੀ ਬੇਸ ਦੇ ਵਿੱਚ ਰਹੂਗਾ, ਬਹੁਤ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਲਓ ਜੀ, ਤਿੰਨ ਪੀਸ ਇਹ ਸੇਮ ਤੁਸੀਂ ਲੈ ਸਕਦੇ ਹੋ, ਠੀਕ ਹੈ। ਤਿੰਨ ਪੀਸ ਸੇਮ ਲੈ ਸਕਦੇ ਹੋ। ਇਸ ਕੇ ਆਉਣੇ ਸਕਿਨ ਬਾਵਾ ਜਿਹਾ ਕਲਰ ਆਊਗਾ ਜੀ, ਬਹੁਤ ਪਿਆਰਾ ਜਿਹਾ, ਠੀਕ ਹੈ। ਪ੍ਰਾਈਸ ਰਹਿਣੀ ਅੱਜ ਦੇ ਪੀਸਾਂ ਦੀ, ਦੋ ਪੀਸ ਲਓਗੇ ਡੇਢ ਸੌ ਦਾ ਪੀਸ ਪੈਣਾ, ਠੀਕ ਹੈ। ਤੇ ਜੇਕਰ ਤੁਸੀਂ ਇੱਕ ਪੀਸ ਲਓਗੇ ਫਿਰ ਵੀ ਡੇਢ ਸੌ ਦਾ ਪੈਣਾ। ਜੇਕਰ ਚਾਰ ਪੀਸ ਇਕੱਠੇ ਲਓਗੇ ਤਾਂ ਤੁਹਾਨੂੰ ਪੰਜ ਸੌ ਦੇ ਚਾਰ ਪੀਸ ਪੈਣੇ, ਇੱਕ ਸੌ ਪੱਚੀ ਦਾ ਇੱਕ ਪੀਸ ਪੈ ਜਾਣਾ ਜੀ। ਇਹ ਇਹ ਚੈੱਕ ਕਰੋ ਜੀ, ਨਾਲ ਹੀ ਦੁਪੱਟਾ ਬਣਾ ਲਓ, ਸੂਟ ਬਣਾ ਲਓ ਪੂਰਾ। ਕੱਟ ਰਹਿਣੀ ਹੈ ਤਿੰਨ ਮੀਟਰ ਤੋਂ ਲੈ ਕੇ ਸਾਢੇ ਤਿੰਨ ਮੀਟਰ ਤੱਕ, ਸੱਤ ਮੀਟਰ ਕੱਪੜਾ ਮਿਲੂਗਾ ਜੀ ਤੁਹਾਨੂੰ ਦੋ ਪੀਸਾਂ ਦੇ ਵਿੱਚ, ਠੀਕ ਹੈ ਜੀ। ਸੱਤ ਮੀਟਰ ਸਟੱਫ ਮਿਲਣ ਵਾਲਾ। ਇਹ ਵਾਲਾ ਦੇਖੋ ਜੀ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੋ ਕਾਫੀ ਟ੍ਰੈਂਡਿੰਗ ਹੀ ਰਹਿਣ ਵਾਲਾ ਇਹ ਵਾਲਾ ਕਲਰ, ਠੀਕ ਹੈ ਜੀ। ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ, ਦੋ ਪੀਸ ਰਹਿਣਗੇ ਜੀ ਇਹ, ਠੀਕ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਸੀਂ ਐਦਾਂ ਮੈਚਿੰਗ ਲੈ ਸਕਦੇ ਹੋ ਦੋਨੋਂ ਪੀਸਾਂ ਦੀ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਮਸਟਰਡ ਦੇ ਵਿੱਚ ਆਊਗਾ ਜੀ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ, ਠੀਕ ਹੈ ਜੀ। ਆਫਰ ਪ੍ਰਾਈਸ ਦੇ ਵਿੱਚ ਰਹਿਣੇ ਪੀਸ। ਇਹ ਗੋਲਡਨ ਸਕਿਨ ਜਿਹਾ ਕਲਰ ਹੈ, ਦੋ ਪੀਸ ਤੁਸੀਂ ਇਹ ਲੈ ਸਕਦੇ ਹੋ ਗੋਲਡਨ ਸਕਿਨ ਕਲਰ ਦੇ, ਠੀਕ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ। ਕਈ ਵਾਰੀ ਵੀਡੀਓ ਦੇ ਵਿੱਚ ਨਾ ਕਲਰ ਨਹੀਂ ਆਉਂਦੇ ਹੈਗੇ, ਪ੍ਰੋਪਰ ਕਲਰ ਨਹੀਂ ਆਉਂਦੇ, ਠੀਕ ਹੈ ਜੀ। ਕਈ ਫਿਰ ਭੈਣਾਂ ਦਾ ਕੰਪਲੇਨ ਹੁੰਦੀ ਹੈ ਵੀ ਅਸੀਂ ਇਹ ਵਾਲਾ ਪੀਸ ਸਿਲੈਕਟ ਕੀਤਾ, ਸਾਨੂੰ ਇਹ ਵਾਲਾ ਪਹੁੰਚਿਆ, ਠੀਕ ਹੈ ਜੀ। ਕਈ ਵਾਰੀ ਪ੍ਰੋਪਰ ਕਲਰ ਨਹੀਂ ਆਉਂਦਾ, ਥੋੜਾ ਜਿਹਾ ਫਰਕ ਵੀ ਪੈ ਜਾਂਦਾ ਕਲਰ ਦਾ, ਥੋੜਾ ਬਹੁਤਾ ਫਰਕ ਪੈਂਦਾ ਕਿਉਂਕਿ ਸ਼ਾਈਨਿੰਗ ਹੁੰਦੀ ਹੈ ਜੀ ਇਹਨਾਂ ਪੀਸਾਂ ਦੀ। ਇਹ ਦੇਖੋ ਜੀ, ਵਾਈਨ ਪਰਪਲ ਜਿਹਾ ਕਲਰ ਹੈ, ਤਿੰਨ ਪੀਸ ਲੈ ਸਕਦੇ ਹੋ ਇਹਨਾਂ ਦੀ, ਇਹ ਵਾਲੇ ਪੀਸਾਂ ਦੀ ਵੀ।
ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਸਕਿਨ ਬੇਸ ਦੇ ਵਿੱਚ ਆਉਣਾ। ਇੱਕ ਇਹ ਪੀਸ ਚਾਰ ਰਹਿਣੇ ਆ ਜੀ, ਚਾਰ ਪੀਸ ਲੈ ਸਕਦੇ ਹੋ, ਚਾਰ ਦੇ ਵੀ ਪੰਜ ਪੀਸ ਰਹਿਣ ਵਾਲੇ ਆ ਜੀ। ਲਓ, ਠੀਕ ਹੈ ਜੀ, ਪੰਜੇ ਦੇ ਪੰਜ ਲੈ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਸਕਿਨ ਬੇਸ ਦੇ ਵਿੱਚ। ਐਦਾਂ ਇਹਨਾਂ ਦੀ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਦੋ ਪੀਸ ਮਿਲਣੇ ਤੁਹਾਨੂੰ ਵਾਈਨ ਕਲਰ ਦੇ ਵਿੱਚ। ਠੀਕ ਹੈ ਜੀ, ਵਾਈਨ ਕਲਰ ਦੇ ਵਿੱਚ ਦੋ ਪੀਸ ਮਿਲਣ ਵਾਲੇ ਆ, glaass silk ਦੇ ਪੀਸ ਰਹਿਣਗੇ। ਠੀਕ ਹੈ, ਅੱਜ ਆਫਰ ਪ੍ਰਾਈਸ ਵਿੱਚ ਦਵਾਂਗੇ ਤੁਹਾਨੂੰ ਇਹ ਵਾਲੇ ਪੀਸ। ਲਓ ਜੀ, ਇਹ ਵਾਲਾ ਚੈੱਕ ਕਰੋ, ਪਿਸਤਾ ਕਲਰ ਆਊਗਾ, ਦੋ ਪੀਸ ਤੁਹਾਨੂੰ ਪਿਸਤਾ ਕਲਰ ਦੇ ਮਿਲਣਗੇ ਜੀ। ਠੀਕ ਹੈ ਜੀ, ਦੋ ਪੀਸ ਹੀ ਤੁਹਾਨੂੰ ਪਿਸਤਾ ਕਲਰ ਦੇ ਮਿਲਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਆ ਪਿਆਜੀ ਜੇ ਸ਼ੇਡ ਚ ਆਉਣਾ ਕਲਰ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ। ਇਹ ਵੀ ਦੋ ਪੀਸ ਮਿਲਣਗੇ ਜੀ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਵੀ ਦੋ ਪੀਸ ਲੈ ਸਕਦੇ ਹੋ, ਦੋ ਦੇ ਵੀ ਚਾਰ ਲੈ ਸਕਦੇ ਹੋ ਜੀ। ਲਓ, ਮਸਟਰਡ ਸ਼ੇਡ ਦੇ ਵਿੱਚ ਵੀ ਚਾਰ ਪੀਸ ਲੈ ਸਕਦੇ ਹੋ ਤੁਸੀਂ। ਚਾਰੇ ਪੀਸ ਲਓਗੇ ਤਾਂ ਪੰਜ ਸੌ ਦੇ ਪੈ ਜਾਣੇ ਆ ਤੁਹਾਨੂੰ। ਠੀਕ ਹੈ, ਇਹ ਵਾਲਾ ਕਲਰ ਦੇਖੋ ਜੀ, ਗ੍ਰੀਨ ਸੀ ਗ੍ਰੀਨ ਜੇ ਕਲਰ ਵਿੱਚ ਆਊਗਾ, ਇਹ ਵੀ ਤੁਸੀਂ ਤਿੰਨ ਪੀਸ ਲੈ ਸਕਦੇ ਹੋ ਜੀ। ਠੀਕ ਹੈ ਜੀ, ਸੀ ਗ੍ਰੀਨ ਦੇ ਕਲਰ ਚ ਆਉਣਾ, ਤਿੰਨ ਪੀਸ ਲੈ ਸਕਦੇ ਹੋ ਇਹਨਾਂ ਦੇ। ਇਹ ਮਾਊਸ ਸ਼ੇਡ ਦੇ ਵਿੱਚ ਆਣਗੇ ਜੀ। ਲਓ, ਇਹ ਵੀ ਤਿੰਨ ਪੀਸ ਆਉਣੇ ਆ ਮਾਊਸ ਸ਼ੇਡ ਦੇ ਵਿੱਚ, ਚੈੱਕ ਕਰੋ ਜੀ। ਠੀਕ ਹੈ ਜੀ, ਮਾਊਸ ਸ਼ੇਡ ਦੇ ਵਿੱਚ ਵੀ ਤਿੰਨ ਪੀਸ ਲੈ ਸਕਦੇ ਹੋ। ਇਹ ਆਉਣੇ ਗਾਜਰੀ ਸ਼ੇਡ ਦੇ ਵਿੱਚ, ਲਓ ਤਿੰਨ ਪੀਸ ਇਹ ਲੈ ਸਕਦੇ ਹੋ, ਤਿੰਨ ਦੇ ਵਿੱਚ ਚਾਰ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਗਾਜਰੀ ਸ਼ੇਡ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ glaass silk ਦੇ ਵਿੱਚ ਰਹੂਗਾ, ਇਹ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਲਓ ਜੀ, ਤਿੰਨ ਪੀਸ ਇਹ ਆ ਸਾਡੇ ਕੋਲੇ। ਲਓ ਜੀ, ਤਿੰਨ ਪੀਸ ਇਹ ਆ, ਇਹ ਵਾਲਾ ਨਾਲ ਲੈ ਸਕਦੇ ਹੋ ਮਹਿਰੂਨ ਕਲਰ ਦਾ, ਨਾਲ ਮੈਚਿੰਗ ਕਰ ਸਕਦੇ ਹੋ, ਇਹਦਾ ਦੁਪੱਟਾ ਬਣਾ ਲਓ ਜੀ, ਬਹੁਤ ਸੋਹਣੀ ਮੈਚਿੰਗ ਬਣਨੀ ਹੈ। ਤਿੰਨ ਪੀਸ ਇਹ ਆ ਜੀ, ਇੱਕ ਵਾਲਾ ਇਹ ਮਹਿਰੂਨ ਸ਼ੇਡ ਦੇ ਵਿੱਚ ਆਊਗਾ। ਇਹ ਪਰਪਲ ਵਾਈਨ ਪਿਆਜੀ ਜਿਹਾ ਸ਼ੇਡ ਹੈ, ਡਾਰਕ ਪਿਆਜੀ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੋ ਪੀਸ ਤੁਸੀਂ ਇਹ ਲੈ ਸਕਦੇ ਹੋ ਜੀ। ਮਹਿੰਦੀ ਸ਼ੇਡ ਦੇ ਵਿੱਚ ਵੀ ਦੋ ਪੀਸ ਮਿਲਣਗੇ ਜੀ। ਲਓ, ਮਹਿੰਦੀ ਦੇ ਵਿੱਚ ਵੀ ਦੋ ਲੈ ਸਕਦੇ ਹੋ। ਠੀਕ ਹੈ, ਦੋ ਪੀਸ ਲਓਗੇ ਸੇਮ ਡੇਢ ਸੌ ਦੇ ਪੈਣੇ ਆ ਤੁਹਾਨੂੰ, ਤਿੰਨ ਲਓਗੇ ਡੇਢ ਸੌ ਦੇ ਪੈਣੇ, ਚਾਰ ਲਓਗੇ ਤਾਂ ਪੰਜ ਸੌ ਦੇ ਪੈ ਜਾਣੇ ਆ ਜੀ। ਲਓ, ਆਹ ਚੈੱਕ ਕਰੋ ਜੀ ਪੀਸ, ਬੜੇ ਪਿਆਰਾ ਜਿਹਾ ਕਲਰ ਹੈ, ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਕਾਫੀ ਟ੍ਰੈਂਡ ਦੇ ਵਿੱਚ ਵੀ ਰਹਿੰਦਾ ਇਹ ਵਾਲਾ ਕਲਰ। ਚਾਰ ਪੀਸ ਲੈ ਸਕਦੇ ਹੋ ਤੁਸੀਂ ਸੇਮ। ਇਹ ਵੀ ਮਾਊਸ ਸ਼ੇਡ ਦੇ ਵਿੱਚ ਆ ਗਏ, ਦੁਬਾਰਾ ਫਿਰ ਦੋ ਪੀਸ ਆ ਗਏ ਜੀ ਮਾਊਸ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਪਿਆਜੀ ਜਿਹੇ ਸ਼ੇਡ ਵਿੱਚ ਤਿੰਨ ਪੀਸ ਮਿਲਣਗੇ ਤੁਹਾਨੂੰ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ, ਦੇਖੋ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਰਹੂਗਾ ਮਹਿੰਦੀ, ਮਹਿੰਦੀ ਦੇ ਨਾਲ ਤੁਸੀਂ ਮੈਚਿੰਗ ਕਰ ਸਕਦੇ ਹੋ। ਲਓ ਜੀ, ਐਦਾਂ ਮਹਿੰਦੀ ਨਾਲ ਮੈਚਿੰਗ ਕਰ ਲਓ ਡਾਰਕ ਲਾਈਟ ਦੀ, ਪਰ ਆਹ ਕਲਰ ਡਲ ਆ ਰਿਹਾ। ਹਾਂਜੀ, ਇਹ ਗ੍ਰੀਨ ਜੀ ਸ਼ੇਡ ਵਿੱਚ ਪੀਸ ਹੈ, ਪਰ ਮਾਊਸ ਕਲਰ ਆ ਰਿਹਾ। ਇਹ ਨਾਲ ਲੈ ਸਕਦੇ ਹੋ ਤੁਸੀਂ ਸੁੱਕਾ ਮਹਿੰਦੀ ਜਿਹਾ ਕਲਰ।
ਠੀਕ ਹੈ ਜੀ, ਇਹ ਵਾਲੇ ਪੀਸ ਚੈੱਕ ਕਰੋ ਜੀ। ਲਓ, ਇਹ ਮਜੈਂਟਾ ਸ਼ੇਡ ਦੇ ਵਿੱਚ ਆਊਗਾ, ਨਾਲ ਦੁਪੱਟਾ ਬਣਾ ਲਓ। ਇਹ ਮਾਊਸ ਸ਼ੇਡ ਦੇ ਵਿੱਚ ਲੈ ਲਓ ਜੀ ਦੋ ਪੀਸ, ਮਾਊਸ ਸ਼ੇਡ ਨਾਲ ਮਜੈਂਟਾ ਦੀ ਮੈਚਿੰਗ ਕਰ ਸਕਦੇ ਹੋ ਤੁਸੀਂ ਏਦਾਂ। ਤਿੰਨ ਪੀਸ ਲੈ ਸਕਦੇ ਹੋ ਮੈਚਿੰਗ ਕਰਕੇ। ਠੀਕ ਹੈ ਜੀ, ਅਗਲੇ ਪੀਸ ਦੇਖੋ ਜੀ। ਲਓ, ਇਹ ਵਾਲੇ ਪੀਸ ਵੀ ਤੁਸੀਂ ਐਦਾਂ ਇਹਨਾਂ ਦੀ ਮੈਚਿੰਗ ਕਰਕੇ ਲੈ ਸਕਦੇ ਹੋ। ਗ੍ਰੇ ਤੇ ਇਹ ਵਾਲੇ ਪੀਸ ਦੀ ਬਹੁਤ ਸੋਹਣਾ ਸੂਟ ਬਣ ਜਾਣਾ ਐਦਾਂ ਮੈਚਿੰਗ ਕਰਕੇ ਜੀ। ਦੁਬਾਰਾ ਰਿਪੀਟ ਹੋਇਆ ਜੀ, ਗਾਜਰੀ ਸ਼ੇਡ ਦੇ ਵਿੱਚ ਦੋ ਪੀਸ ਹੈ। ਇਹ ਪਿਸਤਾ ਸ਼ੇਡ ਦੇ ਵਿੱਚ ਰਹਿਣਗੇ, ਸੀ ਗ੍ਰੀਨ ਪਿਸਤਾ ਦਾ ਕਲਰ ਹੈ। ਇਹ ਵੀ ਤਿੰਨ ਪੀਸ ਰਹਿਣਗੇ ਜੀ। ਇਹ ਪਿਆਜੀ ਕਲਰ ਦੇ ਵਿੱਚ ਰਹਿਣਗੇ ਤਿੰਨ ਪੀਸ। ਇਹ ਦੋ ਪੀਸ ਲੈ ਸਕਦੇ ਹੋ, ਤਿੰਨ ਪੀਸ ਲੈ ਸਕਦੇ ਹੋ ਬਲੈਕ ਦੇ, ਤਿੰਨ ਪੀਸ ਬਲੈਕ ਦੇ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਕਲਰ ਹੈ ਇਹ ਗ੍ਰੀਨ ਜੀ ਸ਼ੇਡ ਚ ਆਂਦਾ ਜੀ, ਪਰ ਇਹ ਥੋੜਾ ਜਿਹਾ ਹੋਰ ਕਲਰ ਆ ਰਿਹਾ, ਗ੍ਰੀਨ ਜੀ ਸ਼ੇਡ ਚ ਆਂਦਾ ਇਹ ਵਾਲਾ ਪੀਸ, ਤੇ ਦੋ ਪੀਸ ਤੁਸੀਂ ਇਹਦੇ ਲੈ ਸਕਦੇ ਹੋ। ਠੀਕ ਹੈ ਜੀ, ਔਰੰਜ ਸ਼ੇਡ ਵਿੱਚ ਵੀ ਦੋ ਪੀਸ ਲੈ ਸਕਦੇ ਹੋ, ਰੈਸਟ ਔਰੰਜ ਦੇ ਵਿੱਚ, ਮਾਊਸ ਸ਼ੇਡ ਦੇ ਵਿੱਚ ਲੈ ਸਕਦੇ ਹੋ ਦੋ ਪੀਸ। ਮਸਟਰਡ ਤੇ ਰੈੱਡ ਨੂੰ ਮੈਚਿੰਗ ਕਰਕੇ ਲੈ ਸਕਦੇ ਹੋ ਜੀ, ਮਸਟਰਡ ਤੇ ਰੈੱਡ ਨੂੰ। ਇਹ ਵਾਲਾ ਮਹਿੰਦੀ, ਲਾਈਟ ਮਹਿੰਦੀ, ਡਾਰਕ ਮਹਿੰਦੀ ਨੂੰ ਆਪਸ ਵਿੱਚ ਇੱਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਪਿਸਤਾ ਸ਼ੇਡ ਦੇ ਆਉਣੇ ਆ ਜੀ ਦੋ ਪੀਸ। ਲਓ, ਇਹ ਪਿਸਤਾ ਦੇ ਦੋ ਪੀਸ ਆਣੇ ਆ। ਇਹ ਸਕਿਨ ਬੇਸ ਦੇ ਵਿੱਚ ਦੋ ਪੀਸ ਆਣਗੇ। ਠੀਕ ਹੈ ਜੀ, ਸਕਾਈ ਬਲੂ ਦੇ ਲੈ ਸਕਦੇ ਹੋ ਚਾਰ ਪੀਸ। ਲਓ, ਸਕਾਈ ਬਲੂ ਦੇ ਚਾਰ ਦੇ ਵੀ ਪੰਜ ਪੀਸ ਮਿਲਣੇ ਤੁਹਾਨੂੰ ਸਕਾਈ ਬਲੂ ਦੇ। ਠੀਕ ਹੈ ਜੀ, ਇੱਕ ਪੀਸ ਇਹ ਵੀ ਨਾਲ ਅਟੈਚ ਕਰ ਲਓ। ਲਓ, ਛੇ ਪੀਸ ਮਿਲ ਜਾਣੇ ਆ। ਇਹ ਸਕਿਨ ਆਣਾ ਜੀ। ਲਓ, ਸਕਿਨ ਦੇ ਨਾਲ ਤੁਸੀਂ ਫਰੋਜੀ ਪੀਸ ਲੈ ਸਕਦੇ ਹੋ, ਦੋ ਪੀਸ ਫਰੋਜੀ ਆ ਜੀ। ਲਓ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵੀ ਥੋੜਾ ਜਿਹਾ ਸਕਿਨ ਮਾਊਸ ਦੇ ਵਿੱਚ ਆਊਗਾ। ਲਓ, ਸਕਿਨ ਮਾਊਸ ਦੀ ਸ਼ੇਡ ਚ ਦੋ ਪੀਸ ਇਹ ਲੈ ਸਕਦੇ ਹੋ। ਇਹ ਰਹੂਗਾ ਜੀ ਪਿਆਜੀ ਦੀ ਸ਼ੇਡ ਵਿੱਚ। ਲਓ, ਇਹ ਆਊਗਾ ਜੀ ਪਰਪਲ ਸ਼ੇਡ ਦੇ ਵਿੱਚ, ਲਵੰਡਰ ਕਲਰ ਜਿਹਨੂੰ ਕਹਿ ਸਕਦੇ ਆ, ਦੋ ਪੀਸ ਇਹ ਲੈ ਸਕਦੇ ਹੋ। ਇਹ ਆਉਣਗੇ ਪਿਆਜੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ glaass silk ਔਰਗੈਂਜ਼ਾ ਦੇ ਪੀਸ। ਪ੍ਰਾਈਸ ਰਹਿਣੀ ਹੈ ਜੀ ਇੱਕ ਪੀਸ ਦੀ ਡੇਢ ਸੌ। ਜੇਕਰ ਚਾਰ ਪੀਸ ਲਓਗੇ ਤਾਂ ਤੁਸੀਂ ਇਹਦੀ ਪ੍ਰਾਈਸ ਲੈ ਸਕਦੇ ਹੋ ਸਿਰਫ ਢਾਈ ਸੌ ਦੇ ਤੁਹਾਨੂੰ ਦੋ ਪੀਸ ਪੈਣੇ, ਇੱਕ ਸੌ ਪੱਚੀ ਦਾ ਇੱਕ ਪੀਸ ਪੈਣਾ ਜੀ ਇਹ। ਠੀਕ ਹੈ ਜੀ, ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਤੇ ਕੱਲ ਦੀ ਕਲੈਕਸ਼ਨ ਲਈ ਦੇਖਣ ਲਈ ਤੁਸੀਂ ਸਾਡੀ ਵੀਡੀਓ ਦੀ ਉਡੀਕ ਕਰਿਓ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।